Punjab ਦੇ ਵਿੱਚ ਲਗਾਤਾਰ ਗਰਮੀ ਦਾ ਪ੍ਰਕੋਪ ਵੇਖਣ ਨੂੰ ਮਿਲ ਰਿਹਾ ਹੈ। ਤਪਦੀ ਗਰਮੀ ਕਾਰਨ ਲੋਕ ਪਰੇਸ਼ਾਨ ਹਨ ਅਤੇ ਟੈਂਪਰੇਚਰ ਮੁੜ ਤੋਂ 42 ਡਿਗਰੀ ਤੱਕ ਪਹੁੰਚ ਗਿਆ ਹੈ। ਮੌਸਮ ਵਿਭਾਗ ਵੱਲੋਂ ਲਗਾਤਾਰ ਚੱਲ ਰਹੀਆਂ ਗਰਮ ਹਵਾਵਾਂ ਦੇ ਮੱਦੇਨਜ਼ਰ Punjab ਦੇ ਵਿੱਚ ਆਉਂਦੇ 2 ਦਿਨ ਤੱਕ ਤਪਦੀ ਗਰਮੀ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ। ਔਰੇਂਜ ਅਲਰਟ ਵੀ ਜਾਰੀ ਕੀਤਾ ਗਿਆ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਮੌਸਮ ਵਿਭਾਗ ਦੀ ਡਾਕਟਰ ਕੁਲਵਿੰਦਰ ਕੌਰ ਗਿੱਲ ਨੇ ਦੱਸਿਆ ਕਿ ਫਿਲਹਾਲ ਰਾਹਤ ਦੀ ਕੋਈ ਵੀ ਉਮੀਦ ਨਹੀਂ ਹੈ।
ਹਾਂਜੀ, ਪਿੱਛੇ ਆਪਾਂ ਜਿਸ ਤਰ੍ਹਾਂ ਦੇਖਿਆ ਕਿ ਇੱਕ ਵੈਸਟਰਨ ਡਿਸਟਰਬੈਂਸ ਜਿਹੜੀ ਅਪਰੋਚ ਕੀਤੀ ਹੈ, ਉਹਦੇ ਨਾਲ ਟੈਂਪਰੇਚਰਸ ਦੇ ਵਿੱਚ ਥੋੜ੍ਹਾ ਜਿਹਾ ਫਾਲ ਦੇਖਿਆ ਗਿਆ। ਪਰ ਹੁਣ ਫੇਰ ਜਿਸ ਤਰ੍ਹਾਂ ਕਿ ਲੱਗ ਰਿਹਾ ਕਿ ਟੈਂਪਰੇਚਰਸ ਦੇ ਵਿੱਚ ਥੋੜ੍ਹਾ ਜਿਹਾ ਚੇਂਜ ਆਏਗਾ, ਕਿਉਂਕਿ ਮਈ ਦੇ ਵਿੱਚ ਦੇਖਿਆ ਗਿਆ ਕਿ ਬਿਲਕੁਲ ਬਾਰਿਸ਼ ਨਹੀਂ ਹੋਈ, ਡਰਾਈ ਵੈਦਰ ਰਿਹਾ ਔਰ ਕੰਟੀਨਿਊਸਲੀ ਟੈਂਪਰੇਚਰ ਵੱਧਦਾ ਰਿਹਾ। ਪਰ ਜੂਨ ਦੇ ਵਿੱਚ ਥੋੜ੍ਹਾ ਜਿਹਾ ਵੈਸਟਰਨ ਡਿਸਟਰਬੈਂਸ ਆਉਣ ਦੇ ਨਾਲ ਟੈਂਪਰੇਚਰ ਦੇ ਵਿੱਚ ਤਾਂ ਫਾਲ ਆਈ ਹੈ, ਪਰ ਬਾਰਿਸ਼ ਹਲੇ ਵੀ ਜਿਹੜੀ ਨਾਰਮਲ ਨਾਲੋਂ ਕਾਫੀ ਘੱਟ ਹੋਈ ਹੈ, ਕਿਉਂਕਿ ਸਾਡੇ ਕੋਲ ਜਿਹੜੇ ਫਸਟ 2 ਵੀਕਸ ਹੁੰਦੇ ਆ ਜੂਨ ਦੇ, ਉਹਦੇ 'ਚ ਸਾਡੇ ਕੋਲ 15-20 ਮਿਲੀਮੀਟਰ ਤੱਕ ਬਾਰਿਸ਼ ਹੋ ਜਾਣੀ ਚਾਹੀਦੀ ਹੈ, ਪਰ ਸਾਡੇ ਕੋਲ ਸਿਰਫ 4 ਮਿਲੀਮੀਟਰ ਬਾਰਿਸ਼ ਜਿਹੜੀ ਉਹ ਰਿਕਾਰਡ ਕੀਤੀ ਗਈ ਹੈ, ਜਿਹਦੇ ਨਾਲ ਕਿ ਹਲੇ ਵੀ ਇਸ ਲੱਗ ਰਿਹਾ ਕਿ ਕਾਫੀ ਡਰਾਈ ਵੈਦਰ ਪਿੱਛੇ ਜੇ ਰਿਹਾ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹੁਣ ਜਿਸ ਤਰ੍ਹਾਂ ਕਿ ਟੈਂਪਰੇਚਰ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ, ਤਾਂ ਫਿਰ ਜਿਹੜੀ IMD ਵੱਲੋਂ ਸਾਨੂੰ ਅਲਰਟ ਜਾਰੀ ਕੀਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਔਰੇਂਜ ਅਲਰਟ ਜਿਹੜਾ ਉਹ ਹੋ ਸਕਦਾ ਹੈ ਤੇ ਜਿਹੜੀ moderate to severe heat wave ਦੀ ਫਿਰ ਪ੍ਰੈਡਿਕਸ਼ਨ ਦਿੱਤੀ ਗਈ ਹੈ। ਸੋ ਹਲੇ 15 ਤਰੀਕ ਤੱਕ ਸਾਡੇ ਕੋਲ ਇਸ ਤਰ੍ਹਾਂ ਹੀ ਟੈਂਪਰੇਚਰਸ ਜਿਹੜੇ ਉਹ ਰਾਈਜ਼ ਕਰਨਗੇ ਤੇ ਸਾਨੂੰ ਹੀਟ ਵੇਵ ਦਾ ਸਾਹਮਣਾ ਕਰਨਾ ਪਏਗਾ।
ਪਿਛਲੇ ਸਾਲਾਂ ਨਾਲੋਂ ਮੈਮ ਕਿੰਨਾ ਕੁ ਫਰਕ ਆ ਤੇ ਕਿੰਨੇ ਕੁ ਰਾਈਜ਼ ਜਿਹੜੇ ਨੇ ਹੋ ਸਕਦੇ ਨੇ ਤਾਪਮਾਨ?
ਜੇ ਆਪਾਂ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਇਸ ਵਾਰੀ ਕੰਪੈਰੀਟਿਵਲੀ ਟੈਂਪਰੇਚਰਸ ਜ਼ਿਆਦਾ ਨੇ, ਕਿਉਂਕਿ ਪਿਛਲੇ ਸਾਲ ਜਿਹੜਾ ਜੂਨ ਦੇ ਵਿੱਚ ਸਾਡੇ ਕੋਲ ਟੈਂਪਰੇਚਰਸ 40 ਦੇ ਨੀਅਰ ਅਬਾਊਟ ਰਹੇ ਸੀਗੇ, ਬਟ ਹੁਣ ਸਾਡੇ ਕੋਲ 42 ਤੱਕ ਵੀ ਜਿਹੜਾ ਇਸ ਹਫਤੇ ਦਾ ਟੈਂਪਰੇਚਰ ਰਿਕਾਰਡ ਕੀਤਾ ਗਿਆ। ਇਸੇ ਤਰ੍ਹਾਂ ਹੀ ਬਾਰਿਸ਼ ਵੀ ਪਿਛਲੇ ਸਾਲ ਜਿਹੜੀ ਜੂਨ ਦੇ ਵਿੱਚ ਕਾਫੀ ਅੱਛੀ ਬਾਰਿਸ਼ ਹੋ ਗਈ ਸੀਗੀ, ਫਸਟ ਵੀਕ ਦੇ ਵਿੱਚ ਜਾਂ ਸੈਕਿੰਡ ਵੀਕ ਦੇ ਵਿੱਚ ਵੀ, ਮਤਲਬ ਨੀਅਰ ਅਬਾਊਟ 10 ਮਿਲੀਮੀਟਰ ਤੱਕ ਬਾਰਿਸ਼ ਸੀਗੀ ਤੇ ਜਿਹੜੀ ਰਿਲੇਟਿਵ ਹਿਊਮਿਡਿਟੀ ਆ ਉਹ ਵੀ ਜ਼ਿਆਦਾ ਸੀਗੀ ਜਿਸ ਤਰ੍ਹਾਂ ਕਿ ਇਸ ਵਾਰੀ ਦੇ ਕੰਪੈਰੀਟਿਵਲੀ। ਸੋ ਹੁਣ ਇਸ ਵਾਰੀ ਆਪਾਂ ਦੇਖਦੇ ਹਾਂ ਕਿ ਰਿਲੇਟਿਵ ਹਿਊਮਿਡਿਟੀ ਵੀ ਜਿਹੜੀ ਆ ਉਹ ਕਾਫੀ ਘੱਟ ਹੈ, ਡਰਾਈ ਵੈਦਰ ਚੱਲ ਰਿਹਾ ਹੈ। ਸੋ ਉਹਦੇ ਮੱਦੇਨਜ਼ਰ ਹੀ ਆਪਾਂ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਕਿ ਹੀਟ ਵੇਵ ਜਿਹੜੀ ਹੈ ਹਲੇ ਪਰਸਿਸਟ ਕਰੇਗੀ।
ਜਿਸ ਤਰ੍ਹਾਂ ਝੋਨੇ ਦੀ ਬਿਜਾਈ ਜਿਹੜੀ ਆ ਉਸ ਦੀ ਸ਼ੁਰੂਆਤ ਹੋਣ ਵਾਲੀ ਆ, ਕੀ ਲੱਗਦਾ ਕਿਸਾਨ ਵੀਰਾਂ ਨੂੰ ਕੀ?
ਜਿਹੜੀ ਆਪਣੇ 20 ਜੂਨ ਤੋਂ ਜਿਹੜੀ ਉਹਦੀ ਲਵਾਈ ਸ਼ੁਰੂ ਹੋ ਜਾਂਦੀ ਹੈ ਪਨੀਰੀ ਦੀ, ਔਰ ਜਿਹੜੀ DSR ਦੀ ਹੈਗੀ ਆ ਉਹ ਵੀ ਸ਼ੁਰੂ ਹੋ ਚੁੱਕੀ ਹੈ। ਆਪਾਂ ਜੂਨ ਦੇ ਪਹਿਲੇ ਹਫਤੇ ਕਿਸਾਨ ਵੀਰ ਜਿਹੜੇ ਉਹ ਸ਼ੁਰੂ ਕਰ ਦਿੰਦੇ ਆ। ਸੋ ਬਹੁਤ ਜ਼ਰੂਰੀ ਹੈ ਇਹਨਾਂ ਦਿਨਾਂ ਦੇ ਵਿੱਚ ਸਾਨੂੰ ਜਿਹੜਾ ਪਾਣੀ, ਮਤਲਬ ਅਗਰ ਬਾਰਿਸ਼ ਨਾਲ ਉਹਦੀ ਪਾਣੀ ਦੀ ਪੂਰਤੀ ਹੋ ਜਾਏ ਤਾਂ ਸਾਡੇ ਤੋਂ ਜਿਹੜਾ ਧਰਤੀ ਹੇਠਲਾ ਪਾਣੀ ਹੈ ਆਪਾਂ ਉਹਨੂੰ ਬਚਾ ਸਕਦੇ ਹਾਂ। ਪਰ ਜਿਸ ਤਰ੍ਹਾਂ ਕਿ ਹਲੇ ਬਾਰਿਸ਼ ਨਹੀਂ ਹੋ ਰਹੀ ਹੈਗੀ, ਟੈਂਪਰੇਚਰਸ ਵੀ ਬਹੁਤ ਜ਼ਿਆਦਾ ਚੱਲ ਰਹੇ ਨੇ, ਤਾਂ ਕਿਸਾਨ ਵੀਰਾਂ ਨੂੰ ਪਾਣੀ ਤਾਂ ਜ਼ਰੂਰ ਦੇਣਾ ਪਏਗਾ, ਬਟ ਫਿਰ ਵੀ ਉਨਾ ਕੁ ਸੰਜਮ ਨਾਲ ਪਾਣੀ ਵਰਤਣ ਜਿੰਨੀ ਲੋੜ ਹੈਗੀ ਹੈ, ਕਿਉਂਕਿ ਆਲਰੇਡੀ ਇੰਨੀ ਜ਼ਿਆਦਾ ਇਵੈਪੋਰੇਸ਼ਨ ਹੋ ਰਹੀ ਹੈ। ਜੇ ਆਪਾਂ ਜ਼ਿਆਦਾ ਮਤਲਬ ਬਿਨਾਂ ਲੋੜ ਤੋਂ ਵੀ ਪਾਣੀ ਉੱਥੇ ਖੜ੍ਹਾ ਕਰਾਂਗੇ ਜਾਂ ਪਾਣੀ ਲਾਵਾਂਗੇ ਤਾਂ ਉਹ ਉਨੀ ਜਲਦੀ ਉੱਡੇਗਾ, ਕਿਉਂਕਿ ਇਵੈਪੋਰੇਸ਼ਨ ਬਹੁਤ ਇਹਨਾਂ ਦਿਨਾਂ 'ਚ ਹਾਈ ਹੋ ਜਾਂਦੀ ਹੈ ਜਦੋਂ ਟੈਂਪਰੇਚਰਸ ਹਾਈ ਹੁੰਦੇ ਆ।
ਸੋ ਇਹਨਾਂ ਚੀਜ਼ਾਂ ਨੂੰ ਜ਼ਰੂਰ ਧਿਆਨ 'ਚ ਰੱਖਿਆ ਜਾਏ ਕਿ ਆਪਾਂ ਉਨਾ ਹੀ ਸੰਜਮ ਨਾਲ ਪਾਣੀ ਵਰਤੀਏ ਜਿੰਨੀ ਉਹਦੀ ਲੋੜ ਹੈ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।